Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਨੇ ਨਗਰ ਕੌਂਸਲ ਦੇ ਵਾਰਡ ਨੰਬਰ ਸੋਲਾਂ ਦੀਆਂ ਜਿਮਨੀ ਚੋਣਾਂ ਦੌਰਾਨ ਆਪਣੇ ਉਮੀਦਵਾਰ ਰਣਜੀਤ ਸਿੰਘ ਚਾਨਣ ਦੇ ਕਾਗਜ਼ ਰੱਦ ਕਰਨ ਦਾ ਸਖਤ ਵਿਰੋਧ ਜਤਾਇਆ ਹੈ ਤੇ ਇਸ ਨੂੰ ਲੋਕਤੰਤਰ ਦਾ ਘਾਣ ਕਰਾਰ ਦਿੱਤਾ ਹੈ। ਜ਼ਿਲ੍ਹਾ ਪ੍ਰਧਾਨ ਗੁਰਬਚਨ ਸਿੰਘ ਬੱਬੇਹਾਲੀ ਦੀ ਅਗਵਾਈ ਵਿੱਚ ਦੇ ਡਿਪਟੀ ਕਮਿਸ਼ਨਰ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਦੇ ਵਿਰੋਧ ਵਿੱਚ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਦਿੱਤੇ ਮੰਗ ਪੱਤਰ ਵਿੱਚ ਇਸ ਦੀ ਜਾਂਚ ਕਰਵਾਉਣ ਦੀ ਮੰਗ ਵੀ ਕੀਤੀ ਗਈ ਹੈ। ਉੱਥੇ ਹੀ ਮਾਮਲੇ ਵਿੱਚ ਇਨਸਾਫ ਨਾ ਮਿਲਣ ਤੇ ਹਾਈ ਕੋਰਟ ਤੱਕ ਜਾਣ ਦੀ ਗੱਲ ਕਹੀ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ, ਜੋ ਗੁਰਦਾਸਪੁਰ ਮਿਊਨਿਸਪਲ ਕਮੇਟੀ ਦੀ ਚੋਣ ਸੋਲਾਂ ਨੰਬਰ 'ਚ ਹੋ ਰਹੀ ਆ, ਅਤੇ ਸਾਡੇ ਇੱਥੇ ਸੋਲਾਂ ਨੰਬਰ ਵਾਰਡ ਦੇ ਵਿੱਚ ਸਾਡੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੱਕੜੀ ਨਿਸ਼ਾਨ 'ਤੇ ਰਣਜੀਤ ਸਿੰਘ ਚਾਨਣ ਨੇ ਕਾਗਜ਼ ਭਰੇ ਸੀ। ਉਹ ਬਗੈਰ ਕਿਸੇ ਦੇ ਦੱਸਣ ਤੋਂ, ਬਗੈਰ ਸੁਣਨ ਤੋਂ ਉਹਦੇ ਕਾਗਜ਼ ਰਿਜੈਕਟ ਕਰ ਦਿੱਤੇ ਗਏ। ਅਤੇ ਇਸ ਤਰੀਕੇ ਦੇ ਨਾਲ ਉਹਨਾਂ ਕੀਤੇ ਕਿ ਐਤਵਾਰ ਵਿੱਚ ਪੈ ਗਿਆ, ਉਹ ਕੋਈ ਅਫਸਰ ਮਿਲਿਆ ਨਹੀਂ ਅਤੇ ਅੱਜ ਅਸੀਂ ਦੇਣ ਆਏ ਹਾਂ ਮੰਗ ਪੱਤਰ 'ਤੇ ਉਹਨਾਂ ਨੇ ਇਨਕੁਆਇਰੀ ਮਾਰਕ ਕੀਤੀ। ਜੇ ਉਹ ਇਨਕੁਆਇਰੀ ਦਾ ਕੋਈ ਫੈਸਲਾ ਨਹੀਂ ਹੋਏਗਾ, ਅਸੀਂ ਕਿਹਾ ਵੀ ਤੁਸੀਂ ਦੁਬਾਰਾ ਕਾਗਜ਼ ਬਹਾਲ ਕਰਕੇ ਸਾਨੂੰ ਚੋਣ ਲੜਨ ਦਾ ਸਮਾਂ ਦਿਓ, ਅਤੇ ਜੇ ਨਹੀਂ ਕੋਈ ਹੱਲ ਹੋਏਗਾ ਫਿਰ ਹਾਈ ਕੋਰਟ ਜਾਵਾਂਗੇ, ਕਿਉਂਕਿ ਪਹਿਲਾਂ ਵੀ ਤੁਸੀਂ ਵੇਖਿਆ ਅਖਬਾਰਾਂ ਵਿੱਚ ਅਤੇ ਚੈਨਲਾਂ 'ਚ ਮਾਨਯੋਗ ਹਾਈ ਕੋਰਟ ਨੇ ਜਿਹੜੀਆਂ ਪੰਚਾਇਤਾਂ ਦੇ ਸਰਕਾਰ ਵੱਲੋਂ ਕਾਗਜ਼ ਰਿਜੈਕਟ ਕੀਤੇ ਗਏ ਸੀ, ਉਹ ਦੁਬਾਰਾ ਚੋਣਾਂ ਕਰਾਈਆਂ ਨੇ। ਇਸੇ ਤਰ੍ਹਾਂ ਸਾਡੇ ਅਕਾਲੀ ਦਲ ਦੀ ਚੋਣ ਦੇ ਜਿਹੜੇ ਕਾਗਜ਼ ਨਹੀਂ ਦਾਖਲ ਹੋਣ ਦਿੱਤੇ ਗਏ, ਉਹ ਵੀ ਅੱਜ ਸੁਣਵਾਈ ਆ। ਸਾਰੇ ਅਫਸਰ ਹਾਈ ਕੋਰਟ ਨੇ ਸੱਦੇ ਨੇ। ਉਹ ਬਾਘਾ ਪੁਰਾਣਾ ਤੋਂ ਸਾਡੇ ਸਾਬਕਾ ਐਮ ਐਲ ਏ ਆ, ਉਹ ਗਏ ਨੇ ਉੱਥੇ। ਇਸੇ ਤਰ੍ਹਾਂ ਜੇ ਸਾਡੇ ਵੀ ਇਹ ਕਾਗਜ਼ ਨਹੀਂ ਬਹਾਲ ਕਰਦੇ ਜਾਂ ਚੋਣ ਨਿਸ਼ਾਨ ਨਹੀਂ ਦਿੰਦੇ, ਤੇ ਫਿਰ ਅਸੀਂ ਵੀ ਮਾਨਯੋਗ ਹਾਈ ਕੋਰਟ 'ਚ ਜਾ ਕੇ ਆਪਣਾ ਪੱਖ ਪੇਸ਼ ਕਰਾਂਗੇ ਅਤੇ ਬੇਨਤੀ ਕਰਾਂਗੇ ਕਿ ਸਾਨੂੰ ਜਿਹੜੀ ਚੋਣ ਲੜਨ ਦੀ ਪ੍ਰਕਿਰਿਆ ਜਿਹੜੀ ਆ ਉਹ ਬਹਾਲ ਕੀਤੀ ਜਾਏ।
ਮੇਰਾ ਨਾਮ ਰਣਜੀਤ ਸਿੰਘ ਚਾਨਣ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਾਰਡ ਨੰਬਰ ਸੋਲਾਂ ਦਾ ਕੈਂਡੀਡੇਟ ਹਾਂ। ਇਹਨਾਂ ਨੇ ਮਤਲਬ ਆਪਸ ਵਿੱਚ ਹੀ ਰਲ ਕੇ ਕਿਸੇ ਵੀ ਹਿਸਾਬ ਨਾਲ ਸਾਡੇ ਜਿਹੜੇ ਕਾਗਜ਼ ਆ ਉਹ ਰੱਦ ਕਰਾਤੇ, ਜਦ ਕਿ ਉਹ ਕਾਗਜ਼ ਰੱਦ ਹੋਣ ਵਾਲੇ ਹੈ ਹੀ ਨਹੀਂ ਸੀ। ਇਹ ਕਾਗਜ਼ ਵਕੀਲਾਂ ਦੇ ਰਾਹੀਂ ਸਾਰੇ ਮੁਕੰਮਲ ਕੰਪਲੀਟ ਹੋਏ ਦੇ ਨੇ ਔਰ ਹਰ ਕਾਪੀ ਨਾਲ ਲਾਈ ਦੀ ਆ। ਜਿਹੜੀ ਇਹਨਾਂ ਨੇ ਕਿਹਾ ਵੀ ਵੋਟਰ ਸੂਚੀ ਵਿੱਚ ਨਾਂ ਹੈ ਨਹੀਂ, ਮੇਰਾ ਵੋਟਰ ਸੂਚੀ ਉਸ 'ਚ ਵੀ ਨਾਂ ਆ ਤੇ ਨਵੀਂ 'ਚ ਵੀ ਨਾਂ ਹੈਗਾ। ਇਹਨਾਂ ਨੇ ਬਿਲਕੁਲ ਗਲਤ ਐਲੀਗੇਸ਼ਨ ਲਾਇਆ ਮੇਰੇ ਉੱਤੇ। ਬਾਕੀ ਜੋ ਵੀ ਆ, ਇਹਨਾਂ ਨੇ ਕਾਗਜ਼ ਰੱਦ ਤਾਂ ਕਰਾਏ ਨੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਕੋਲੋਂ ਡਰਦੇ ਆ, ਹੋਰ ਗੱਲ ਕੋਈ ਨਹੀਂ। ਕਿਸੇ ਦਾ ਡਰ ਨਾ ਹੋਵੇ ਤੇ ਕੋਈ ਐਡਾ ਵੱਡਾ ਜਿਹੜਾ ਨਾ ਉਹ ਕੋਈ ਸਟੈਪ ਨਹੀਂ ਲੈਂਦਾ। ਇਸ ਕਰਕੇ ਇਹ ਸਿਰਫ ਆਪਣੇ ਡਰ ਤੋਂ ਜਿਹੜੀ ਆ ਨਾ, ਆਪਣੀ ਹਾਰ ਤੋਂ ਬੁਖਲਾਹਟ ਹੋ ਕੇ ਇਹਨਾਂ ਨੇ ਮੇਰੇ ਕਾਗਜ਼ ਰੱਦ ਕਰਾਏ ਨੇ। ਮੈਂ ਬੇਨਤੀ ਕਰਦਾ ਡੀਸੀ ਸਾਹਿਬ ਨੂੰ ਵੀ ਇਹ ਜਿਹੜੇ ਮੇਰੇ ਕਾਗਜ਼ ਜਿਹੜੇ ਨੇ ਬਹਾਲ ਕੀਤੇ ਜਾਣ, ਕਿਉਂਕਿ ਸਾਨੂੰ ਇਲੈਕਸ਼ਨ ਪਿਛਲੀ ਵਾਰੀ ਵੀ ਫਾਈਟ ਕੀਤੀ ਪੂਰੀ ਔਰ ਆਪਾਂ ਜਿੱਤੇ ਦੇ ਸੀ। ਇਹਨਾਂ ਨੇ ਮਸ਼ੀਨਾਂ ਦੇ ਜਿਹੜੇ ਆ ਉਹ ਜੋ ਕੁਝ ਵੀ ਸੀਗਾ ਸਾਰੇ ਰਿਜ਼ਲਟ ਬਦਲ ਕੇ ਤੇ ਇਹਨਾਂ ਨੇ ਆਪਣੇ ਉਨੱਤੀ ਦੇ ਉਨੱਤੀ ਜਿਤਾ ਲਏ।